ਇੱਛੇ ਜage ਮਾਰ ਸੋ ਨੂ ਦਿੱਛੇ ਜage ਸ਼ਾਟ ਮਾਰ ਕੇ ਆਓ ਅਮਰ ਜੀ ਸਾਬ ਜੀ ਆਜੋ ਆਜੋ ਆਹੇ ਅੱਜ ਦਾ ਸੋਚਦਾ ਹੈਗਾ ਅੱਜ ਦਾ ਸੋਚਦਾ ਹੈਗਾ ਦੱਸਦਾ ਹੈਗਾ ਕਿ ਉਹ ਚਾਹੁੰਦਾ ਹੈ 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 ਕਿ ਉਹ ਚਾ ਕੈਨੇਡਾ ਨਾ ਉਹ ਨਾ ਹੀ ਬਸ ਹਸਪੀਟਲ ਪਹੁੰਚਿਓ ਇਸ ਤਰ੍ਹਾਂ ਦੇ ਹਾਲਾਤ ਨੇ ਬਹੁਤ ਬੁਰਾ ਹਾਲ ਹੈ ਇੰਨਾ ਦਰਦਨਾਕ ਤੇ ਇੰਨਾ ਦੁਖਦਈ ਹੈ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਿੰਡਾਂ ਦੇ ਆਮ ਬੱਚੇ ਰੋਜ਼ ਕੈਨੇਡਾ ਤੇ ਜਾ ਚੜਦੇ ਆ ਕੋਈ ਨਿਊਜ਼ੀਲੈਂਡ ਜਾਂਦਾ ਹੈ ਕੋਈ ਕਿਸੇ ਦੇਸ਼ ਜਾਂਦਾ ਹੈ ਸੋ ਯੂਪੀ ਵਾਲੇ ਜਿਹੜੇ ਨੌਜਵਾਨ ਮੁੰਡੇ ਆ ਉਹ ਆਪਦੀ ਜ਼ਿੰਦਗੀ ਦਾ ਫਿਊਚਰ ਵੇਖਦੇ ਹੋਏ ਪੰਜਾਬ ਛਾਉਂਦੇ ਆ ਠੀਕ ਹੈ ਉਹਨਾਂ ਦੇ ਲਈ ਤਾਂ ਪੰਜਾਬ ਪਰਦੇਸ ਹੈ ਪਰ ਮੈਂ ਇਹ ਵੇਖਿਆ ਕਿ ਕੱਲ ਦੇ ਪੇਸ਼ੈਂਟਸ ਦਾਖਲ ਹੈ ਹਜੇ ਤੱਕ ਕੋਈ ਪਾਣੀ ਮੰਗ ਰਿਹਾ ਸੀ ਕੋਈ ਖਾਣ ਨੂੰ ਬੇਸਿਕ ਕੱਲ ਦੇ ਭੁੱਖੇ ਆ ਖਾਦਾ ਕੁਸ਼ਤੀ 29 ਪੇਸ਼ੈਂਟਸ ਹੈ ਡਾਕਟਰਸ ਆਪਦੇ ਵੱਲੋਂ ਜੋ ਕਰ ਸਕਦੇ ਆ ਕਰ ਰਹੇ ਆ ਕੋਈ ਉਸਕਾ ਸ਼ੱਕ ਨਹੀਂਗਾ ਪਰ ਮੈਂ ਇਹ ਕਹਿ ਰਹੀ ਹਾਂ ਕਿ ਸਰਕਾਰ ਦੇ ਵੱਲੋਂ ਕੋਈ ਅਰੇਂਜਮੈਂਟ ਹੀ ਨਹੀਂ ਕੀਤਾ ਗਿਆ ਹੁਨੇ ਮੈਂ ਬਾਦਲ ਜਿੱਥੇ 20 ਪੇਸ਼ੈਂਟਸ ਉੱਥੇ ਦਾਖਲ ਹੈ ਉੱਥੇ ਜਾ ਕੇ ਆਈ ਹਾਂ ਤਾਂ ਉੱਥੇ ਮੈਂ ਦੇਖਿਆ ਕਿ ਉਹਨਾਂ ਦੀ ਬੇਸਿਕ ਡਰੈਸਿੰਗਸ ਹੀ ਨਹੀਂ ਸੀ ਹੋਈਆਂਆਂ ਮੀਆਂ ਕੱਲ ਰਾਤ ਦਾ ਐਕਸੀਡੈਂਟ ਹੋਇਆ ਗਿਆ ਕੋਈ ਬੇਸਿਕ ਡਰੈਸਿੰਗਸ ਨਹੀਂ ਹੋਈਆਂਆਂ ਮੀਆਂ ਕੋਈ ਪੇਸ਼ੈਂਟ ਦੀ ਦੇਖਭਾਲ ਦੇ ਵਿੱਚ ਕੋਈ ਉਤਤਾ ਨਹੀਂ ਕੀਤਾ ਜਾ ਰਿਹਾ ਕੋਈ ਖਾਣ ਪੀਣ ਦਾ ਅਰੇਂਜਮੈਂਟ ਨਹੀਂ ਜੀ ਕੋਈ ਦਰਦ ਦਾ ਕੋਈ ਹੱਲ ਨਹੀਂ ਹੋ ਰਿਹਾ ਮਤਲਬ ਇੰਨੇ ਇੰਨੇ ਦਰਦਨਾਕ ਸਥਿਤੀ ਹੈ ਇਹ ਕੱਲੇ ਕੱਲੇ ਮਜ਼ਦੂਰ ਹੈ ਵਿਚਾਰੇ ਇਹ ਤੇ ਪਟਾਕਾ ਫੈਕਟਰੀ ਚ ਕੰਮ ਕਰਨ ਆਏ ਹੋਏ ਸੀ ਕੋਈ ਇਹਨਾਂ ਦਾ ਪਰਿਵਾਰ ਇਹਨਾਂ ਦੇ ਕੋਲ ਨਹੀਂ ਕੋਈ ਮਾਪਾਪ ਨਹੀਂ ਕੋਲੇ ਵਿਚਾਰੇ ਇਕੱਲੇ ਇਕੱਲੇ ਆਏ ਵੀ ਐ ਕਮਾਈ ਕਰਨ ਦੇ ਲਈ ਤਾਂ ਮੈਨੂੰ ਲੱਗਦਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਐ ਇਹਨਾਂ ਬੱਚਿਆਂ ਦੀ ਦੇਖਭਾਲ ਕਰਨ ਦੀ ਔਰ ਜਿਹੜੇ 5 ਗਰੀਬ ਮਜ਼ਦੂਰਾਂ ਨੇ ਜਾਨ ਗਵਾਤੀ ਰਾਤ ਨੂੰ ਸੁੱਤੇ ਪਿਆ ਨੇ ਰਾਤ ਨੂੰ ਸੁੱਤੇ ਪਏ ਸੀ ਬਲਾਸਟ ਹੋ ਗਿਆ ਫੈਕਟਰੀ ਦੇ ਵਿੱਚ ਉਹ ਪੰਜੇ ਉਸੇ ਵੇਲੇ ਮੁੱਕ ਗਏ ਬਲਾਸਟ ਹੋਣ ਦੇ ਮੌਕੇ ਹੀ ਖਤਮ ਹੋ ਗਏ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਔਰ ਜਿੰਨੇ ਪੇਸ਼ੈਂਟਸ ਦਾਖਲ ਹੈ ਉਹਨਾਂ ਦੀ ਇਲਾਜ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਔਰ ਇਹਨਾਂ ਸਿਆਸੀ ਗੱਲਾਂ ਤੋਂ ਪਾਸੇ ਉੱਠ ਕੇ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹਣੀ ਹੈ 휴ਮੈਨਿਟੇਰੀਅਨ ਗਰਾਉਂਡਸ ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੈ 휴ਮੈਨਿਟੇਰੀਅਨ ਗਰਾਉਂਡਸ ਤੇ ਕਿਰਪਾ ਕਰਕੇ ਜ਼ਮੀਨੀ ਲੈਵਲ ਤੇ ਉੱਤਰ ਕੇ ਆ ਕੇ ਵੇਖੋ ਕਿ ਇਹਨਾਂ ਪੇਸ਼ੈਂਟਸ ਦਾ ਹਾਲ ਕੀ ਹੈ ਮਿਆਮਾਦੀ ਪਾੜੀ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹੈ ਕਿ ਵਿਕੋ ਇਨਸਾਨੀਅਤ ਦੇ ਤੌਰ ਤੇ ਇਹਨਾਂ ਦਾ ਖਿਆਲ ਰੱਖਣਾ ਪੰਜਾਬ ਲੋਕਾਂ ਨੂੰ ਰਜਾਉਣ ਵਾਸਤੇ ਜਾਣਿਆ ਜਾਂਦਾ ਹੈ ਪੰਜਾਬ ਅੰਨ ਪੈਦਾ ਕਰਦਾ ਹੈ ਤੇ ਸਾਰੀ ਦੁਨੀਆ ਨੂੰ ਰਜਾਇਆ ਪੰਜਾਬ ਨੇ ਅੱਜ ਜਦੋਂ ਇਹ ਏਡਾ ਵੱਡਾ ਹਾਦਸਾ ਵਾਪਰ ਗਿਆ ਇਹਨਾਂ ਦੁਖਦਾਈ ਬਲਾਸਟ ਇਹਨਾਂ ਵੱਡਾ ਮੇਜਰ ਬਲਾਸਟ ਹੋਇਆ ਹੈ 29 ਪੇਸ਼ੈਂਟਸ ਦਾਖਲ ਹੈ ਗਰੀਬ ਮਜ਼ਦੂਰ ਦਾਖਲ ਹੈ ਕਿਸੇ ਨੂੰ ਹਾਲੇ ਤੱਕ ਰੋਟੀ ਨਹੀਂ ਮਿਲੀ ਮਨ ਖੁਡਿਆ ਸਾਹਿਬ ਆਏ ਸੀਗੇ ਜਿਹੜੇ ਇਲਾਜ ਜਿੰਨੇ ਵੀ ਹੈਗੇਗੇ ਉਹਨਾਂ ਦਾ ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ ਉਹ ਵੀ ਕੀਤਾ ਜਾਵੇਗਾ ਕੁਝ ਅਮਾਉਂਟ ਦੇ ਕੇ ਜਾ ਰਹੇ ਨੇਗੇ ਭਾਈ ਉਹਦੇ ਕੋਲ ਕਾਗਜ਼ ਪੱਤਰ ਪ੍ਰੋਪਰ ਪੂਰੇ ਨਹੀਂ ਸੀਗੇ ਤੇ ਲੰਬੇ ਟਾਈਮ ਤੋਂ ਉਹ ਜਿਹੜਾ ਕਿ ਫੈਕਟਰੀ ਚਲਾ ਰਿਹਾ ਸੀਗਾ ਪੰਜਾਬ ਜਿਹੜੇ ਕਿ ਮਜ਼ਦੂਰ ਸੀ ਉਹਦੇ ਵਿੱਚ ਛੋਟੇ ਛੋਟੇ ਉਮਰ ਦੇ ਵੀ ਬੱਚੇ ਸੀਗੇ ਉਹ ਵੀ ਕਿਤੇ ਨਾ ਕਿਤੇ ਜ਼ਖਮੀ ਐ ਪਰ ਸਰਕਾਰ ਨੂੰ ਨਹੀਂ ਇਹ ਪਤਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਫੈਕਟਰੀ ਪੰਜਾਬ ਦੇ ਅੰਦਰ ਚੱਲ ਰਹੀ ਔਰ ਕਦੋਂ ਤੋਂ ਚੱਲ ਰਹੀ ਐ ਔਰ ਕਿੰਨੇ ਲੋਕ ਕਿੰਨੇ ਮੁਲਾਜ਼ਮ ਉਹਦੇ ਚ ਕੰਮ ਕਰ ਰਿਹਾ ਕੀ ਸਰਕਾਰ ਕੀ ਕਰ ਰਹੀ ਹੈ ਡੈਫੀਨਿਟਲੀ ਜਿਹੜੇ ਜਿਹੜਾ ਮਾਲਕ ਹੈ ਜੀ ਵਾਕਈ ਗੈਰ ਕਾਨੂੰਨੀ ਹੈ ਉਹ ਵੀ ਰਿਸਪਾਂਸਿਬਲ ਹੈ ਪਰ ਸਰਕਾਰ ਫਿਰ ਸਰਕਾਰ ਲੋਕ ਬਣਾਉਂਦੇ ਕਿਉਂ ਹੈ ਜੇ ਇਹ ਸਾਰੀਆਂ ਜ਼ਿੰਮੇਵਾਰੀਆਂ ਜਨਤਾ ਨੇ ਆਪ ਹੀ ਲੈਣੀ ਹੈ ਜੇ ਜਿਹੜੇ ਇੰਨੇ ਵੱਡੇ ਹਾਦਸੇ ਹੋ ਜਾਣ ਤੋਂ ਬਾਅਦ ਜੇ ਸਰਕਾਰ ਕੋਈ ਉੱਤਾ ਨਹੀਂ ਕਰ ਸਕਦੀ ਤਾਂ ਅਸੀਂ ਸਰਕਾਰ ਬਣਾਉਣੀ ਕਿਉਂ ਹੈ ਮੈਨੂੰ ਇਹ ਸਮਝ ਨਹੀਂ ਆਉਂਦੀ ਚਾਈਲਡ ਵਰਕਸੀਆ ਨੇ ਦੱਸਿਆ ਕਿ ਵਰਕ ਵੀ ਕਰਵਾਈ ਜਾ ਰਹੀ ਹੈ ਬੱਚਿਆਂ ਤੋਂ ਚਾਈਲਡ ਬਿਲਕੁਲ ਕਈ ਤਾਂ 18 ਸਾਲ ਤੋਂ ਛੋਟੇ ਨਹੀਂ ਚਾਈਲਡ ਲੇਬਰ ਦਾ ਵੀ ਇੱਕ ਬਹੁਤ ਵੱਡਾ ਕੇਸ ਹੈ ਆਈ ਡੋਟ ਨੋ ਸਰਕਾਰ ਕੀ ਕਰ ਰਹੀ ਹੈ ਪਤਾ ਨਹੀਂ ਪਰ ਓਨੈਸਟਲੀ ਐਜ਼ ਅ ਮਦਰ ਅੱਜ ਇਹ ਵੇਖ ਕੇ ਦਿਲ ਬਿਲਕੁਲ ਦਹਿਲ ਗਿਆ ਕਿ ਕਿਸੇ ਮਾਂ ਦੇ ਇਹ ਨਹੀਂ ਬੱਚੇ ਹੈ ਜਿਹੜੇ ਅੱਜ ਆਪਦੇ ਘਰਾਂ ਨੂੰ ਛੱਡ ਕੇ ਆਪਦੇ ਪਰਿਵਾਰਾਂ ਨੂੰ ਛੱਡ ਕੇ ਇੱਥੇ ਆਪਦੇ ਰੋਜ਼ੀ ਰੋਟੀ ਵਸਤੇ ਆਏ ਤੇ ਕਿਵੇਂ ਰੁਲੀ ਜਾ ਰਹੇ ਇੱਕ ਫੈਕਟਰੀ ਗੈਰ ਕਾਨੂੰਨੀ ਢੰਗ ਦੇ ਨਾਲ ਪਤਾ ਨਹੀਂ ਕਦੋਂ ਤੋਂ ਚੱਲ ਰਹੀ ਹੈ ਠੀਕ ਹੈ ਨਾ ਇਹ ਇਹ ਹੋਣਾ ਹੀ ਸੀ ਕਿਉਂਕਿ ਜਦੋਂ ਇੱਕ ਚੀਜ਼ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੀ ਹੈ ਕੋਨੋਂ ਤੋਂ ਚੱਲ ਰਹੀ ਹੈ ਫਿਰ ਸ਼ਾਰਟ ਸਰਕਟ ਹੋ ਗਿਆ ਬਹੁਤ ਵੱਡਾ ਬਲਾਸਟ ਹੋਇਆ ਇਹ ਹੁਣੇ ਹੀ ਨਹੀਂ ਸੀ ਚਾਹੀਦਾ ਜੇ ਵਾਕਈ ਨੋਰਮਸ ਨੂੰ ਫੋਲੋ ਕਰਦੇ ਹੋਏ ਫੈਕਟਰੀ ਲੱਗੀ ਹੁੰਦੀ ਤੇ ਹੁਣੇ ਹੀ ਨਹੀਂ ਸੀ ਮੇਰੇ ਕੋਲ ਗੋਨੀਆਂ ਨੇ ਮੰਡੀ ਅੱਜ ਬੰਦ ਆ ਪੂਰੀ ਕਿਤੇ ਇੱਕ ਸੀਆਈ ਸਟਾਫ ਦੇ ਵੱਲੋਂ ਇੱਕ ਲੜਸ਼ੀਏ ਦੀ ਮੌਤ ਹੋ ਗਈ। ਵਿਆਸਤ ਦੇ ਵਿੱਚ ਰੱਖਿਆ ਸੀ ਉਹਨੂੰ ਕਰੰਟ ਲਾਇਆ ਗਿਆ ਸੀ ਪੂਰੀ ਮੰਡੀ ਅੱਜ ਬੰਦ ਪਰਿਵਾਰ ਵਾਲਾ ਦੋਸਤ ਲਾਇਆ ਸੀ ਤੇ ਉਹ ਫਰਾਰ ਪਰਚੇ ਵੀ ਦਰਜ ਹੋਏ ਸੀਆਈ ਸਟਾਫ ਦੇ ਬਲਾਦਾਂ ਤੇ ਪਰ ਇੱਕ ਵੀ ਬੰਦਾ ਅਜੇ ਤੱਕ ਅਰੈਸਟ ਨਹੀਂ ਕੀਤਾ ਕੋਈ ਵੀ ਦੇਖੋ ਇਹ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਮੈਨੂੰ ਲੋ ਐਂਡ ਆਰਡਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕੋਲਾਪਸ ਹੋ ਚੁੱਕਿਆ ਹੈ ਔਰ ਇਹ ਅਸੀਂ ਰੋਜ਼ ਦੇਖਨ ਨੂੰ ਸਾਨੂੰ ਰੋਜ਼ ਦੇਖਨ ਨੂੰ ਮਿਲਦਾ ਹੈ ਪੂਰਾ ਪੰਜਾਬ ਇਹ ਦਰਦਨਾਕ ਘਟਨਾਵਾਂ ਵਾਪਰਦੀਆਂ ਵੇਖ ਰਿਹਾ ਹੈ ਪਰ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਸਰਕਾਰ ਤੋਂ ਬੜੀਆਂ ਉਮੀਦਾਂ ਸੀ ਬੜੀਆਂ ਜ਼ਿੰਮੇਵਾਰੀਆਂ ਸੀ ਸਾਨੂੰ ਲੱਗਦਾ ਸੀ ਇਹ ਸਰਕਾਰ ਕਰੂਗੀ ਪਰ ਜੋ ਵੇਖਣ ਨੂੰ ਮਿਲ ਰਿਹਾ ਹੈ ਇਹ ਕਦੀ ਪਹਿਲਾਂ ਨਹੀਂ ਸੀ ਵੇਖਿਆ ਸੀ ਆਈ ਦੀ ਗੱਲ ਕੀਤੀ ਆ ਵਿੱਚ ਇਹ ਪਟਿਆਲੇ ਦੀ ਘਟਨਾ ਹੋਵੇ ਜੋ ਐਫ ਗਵਾੜੇ ਦੀ ਮਹਿੰਦ ਗਵਾੜੇ ਦੀ ਸੀ ਆਈ ਡੀ ਮਹਾਰਾਜਪਤ ਕਸਤਾ ਦਰਸਾਉਂਦੇ ਵੀ ਲੱਗਦਾ ਵੀ ਪੁਲਿਸ ਸਟੇਟ ਮਲੂਮ ਹੋਇਆ ਜਾ ਰਿਹਾ ਸਰਕਾਰ ਵੱਲੋਂ